ਨਾਵਲ:ਨਵਾਂ ਜਨਮ part-3। 1961 ਦੀ ਜੁਲਾਈ ਦੇ ਸ਼ੁਰੂ ਦੇ ਦਿਨ ਸਨ। ਹਰ ਪਾਸਿਓਂ ਉੱਕਾ ਹੀ ਨਿਰਾਸ਼ ਹੋਇਆ ਬੈਠਾ ਸਾਂ ਕਿ ਮੈਨੂੰ ਮੇਰੇ ਇੱਕ ਦੋਸਤ ਦੀ ਮਨਾਲੀ ਤੋਂ ਚਿੱਠੀ ਆਈ। ਬੜੀ ਹੀ ਸੋਹਣੀ ਚਿੱਠੀ। ਉਹ ਵੀ ਪੰਜਾਬੀ ਦਾ ਲੇਖਕ ਸੀ, ਅੰਮ੍ਰਿਤ ਉਸ ਦਾ ਨਾਂ ਸੀ। ਚਿੱਠੀ ਵਿੱਚ ਉਸ ਲਿਖਿਆ ਸੀ ਕਿ ਜੇਕਰ ਮੇਰੀ ਇੱਛਾ ਹੋਵੇ ਤਾਂ ਮੈਂ 20 ਕੁ ਦਿਨਾਂ ਲਈ ਉਸ ਦੇ ਕੋਲ ਮਨਾਲੀ ਆ ਜਾਵਾਂ। ਬੜੀ ਹੀ ਸੋਹਣੀ ਜਗ੍ਹਾ ਹੈ। ਹਸੀਨ-ਹਸੀਨ ਨਜ਼ਾਰੇ, ਝੀਲਾਂ ਅਤੇ ਦਿਓਦਾਰਾਂ ਦੇ ਕਾਲੇ-ਕਾਲੇ ਜੰਗਲ ਹਨ। ਹੇਠ ਬਿਆਸ ਦਾ ਕਲ-ਕਲ ਤੇ ਝਿਲਮਿਲ ਕਰਦਾ ਪਾਣੀ ਹੈ। ਦੂਰ ਪਹਾੜ ਦੀਆਂ ਬਰਫ਼ਾਂ ਨਾਲ ਸ਼ਿੰਗਾਰੀਆਂ ਹੋਈਆਂ ਚੋਟੀਆਂ ਹਨ। ਅੰਮ੍ਰਿਤ ਦਿੱਲੀ ਰਹਿੰਦਾ ਸੀ, ਪਰ ਹੁਣ ਕੁਝ ਦਿਨਾਂ ਲਈ ਮਨਾਲੀ ਆਇਆ ਹੋਇਆ ਸੀ। ਮਨਾਲੀ ਵਿੱਚ ਉਹ ਆਪਣੀ ਕੋਈ ਕਿਤਾਬ ਸੋਧ ਰਿਹਾ ਸੀ। ਉਸ ਕਿਤਾਬ ਦੇ ਸੋਧਣ ਵਿੱਚ ਹੀ ਉਸਨੂੰ ਮੇਰੀ ਲੋੜ ਸੀ। ਉਹ 20 ਜੂਨ ਤੋਂ ਉੱਥੇ ਸੀ ਤੇ 14-15 ਦਿਨਾਂ ਬਾਅਦ ਉਹ ਮੈਨੂੰ ਚਿੱਠੀ ਲਿਖੀ ਸੀ। ਚਿੱਠੀ ਵਿੱਚ ਉਹ ਇਹ ਵੀ ਲਿਖਿਆ ਕਿ ਉੱਥੇ ਰਹਿਣ ਦਾ ਸਾਰਾ ਖ਼ਰਚ, ਅੰਡੇ ਖਾਣਾ, ਚਾਹ, ਸ਼ਰਾਬ ਤੇ ਆਉਣ-ਜਾਣ ਤੇ ਕਿਰਾਏ ਤੋਂ ਬਿਨਾਂ 100 ਰੁਪਈਆ ਤਨਖ਼ਾਹ ਵਜੋਂ ਮੈਨੂੰ ਵੱਖਰਾ ਦੇਵੇਗਾ। ਸੋ ਜੇਕਰ ਮੈਨੂੰ ਮਨਜ਼ੂਰ ਹੈ ਤਾਂ ਫ਼ੌਰਨ ਉਸਨੂੰ ਉੱਤਰ ਲਿਖਾਂ, ਤਾਰ ਹੀ ਦੇ ਦੇਵਾਂ ਭਾਵੇਂ। 1 ਰੁਪਈਆ ਲੱਗੇਗਾ। ਹਾਂ ਕਰਾਂ ਜਾਂ ਨਾਂਹ, ਬੱਸ। ਤਾਂ ਜੋ ਜੇ ਮੈਂ ਆਉਣਾ ਹੋਵੇ, 50 ਰੁਪਏ ਕਿਰਾਏ ਵਜੋਂ ਉਹ ਮੈਨੂੰ ਤੁਰੰਤ ਭਿਜਵਾ ਸਕੇ। ਅੰਮ੍ਰਿਤ ਦੀ ਇਸ ਚਿੱਠੀ ਨਾਲ ਮੈਨੂੰ ਕਾਫ਼ੀ ਖ਼ੁਸ਼ੀ ਹੋਈ। ਕਾਲੀ ਰਾਤ ਵਿੱਚ ਮੈਨੂੰ ਇਹ ਚਿੱਠੀ ਕਿਰਨ ਦਾ ਇੱਕ ਟੋਟਾ ਜਾਪੀ। ਮੈਂ ਫ਼ੌਰਨ ਉੱਤਰ ਦਿੱਤਾ ਕਿ ਮੈਨੂੰ ਸਭ ਮਨਜ਼ੂਰ ਹੈ, ਕਿਉਂਕਿ ਮੈਂ ਤਾਂ ਇੱਕ ਤਰ੍ਹਾਂ ਨਾਲ ਭੁੰਜੇ ਲੱਥਾ ਹੋਇਆ ਸਾਂ। ਇਸ ਹਾਲਤ ਵਿੱਚ ਜੇ ਉਹ ਮੈਨੂੰ 100 ਰੁਪਈਆ ਵੀ ਦਿੰਦਾ ਨਾ, ਸਿਰਫ਼ ਕਿਰਾਇਆ ਹੀ ਦੇਣਾ ਹੁੰਦਾ, ਤਾਂ ਵੀ ਮੈਂ ਮਨਜ਼ੂਰ ਕਰ ਲੈਂਦਾ, ਕਿਉਂਕਿ ਮੇਰਾ ਖ਼ਿਆਲ ਸੀ, ਸ਼ਾਇਦ ਮਨਾਲੀ ਜਾਣ ਨਾਲ ਹੀ ਮੇਰੀ ਤਬੀਅਤ ਠੀਕ ਹੋ ਜਾਵੇ। ਕਹਿੰਦੇ ਹਨ ਕਿ ਕਈ ਵਾਰ ਪਹਾੜਾਂ ਉੱਤੇ ਜਾਣ ਨਾਲ ਵੀ ਦੁੱਖ ਦੂਰ ਹੋ ਜਾਂਦੇ ਹਨ। ਪਰ ਵਿੱਚੋਂ ਮੈਨੂੰ ਮੇਰਾ ਮਨ ਹੁੰਗਾਰਾ ਨਹੀਂ ਸੀ ਦਿੰਦਾ ਕੁਝ, ਕਿਉਂਕਿ ਮੈਨੂੰ ਪਤਾ ਸੀ ਕਿ ਮੇਰਾ ਰੋਗ ਅਜਿਹਾ ਨਹੀਂ।
ਕਈ ਵਾਰ ਮੈਂ ਸੋਚਦਾ ਕਿ ਜੇਕਰ ਮੈਨੂੰ ਕੁੱਲੂ ਜਾਂ ਕਸ਼ਮੀਰ ਵਿੱਚ ਵੀ ਰੱਖਿਆ ਜਾਵੇ, ਫ਼ਿਕਰ-ਫ਼ਾਕਾ ਕੋਈ ਨਾ ਹੋਵੇ, ਘੱਟੋ-ਘੱਟ 1000 ਰੁਪਈਆ ਮਹੀਨਾ ਮੇਰੀ ਆਮਦਨ ਹੋਵੇ, ਕੰਮ ਕੋਈ ਵੀ ਨਾ ਕਰਨਾ ਹੋਵੇ, ਤਾਂ ਵੀ ਸ਼ਾਇਦ ਮੇਰੇ ਦਿਲ ਤੋਂ ਇਹ ਉਦਾਸੀ ਨਾ ਜਾ ਸਕੇ। ਇਹ ਉਦਾਸੀ ਕਦੇ ਵੀ ਮੇਰੀ ਜਾਨ ਨਹੀਂ ਛੱਡੇਗੀ। ਛੱਡੇਗੀ ਤਾਂ ਆਖ਼ਰ ਮੇਰੀ ਜਾਨ ਲੈ ਕੇ ਛੱਡੇਗੀ। ਪਰ ਤਾਂ ਵੀ ਮੈਂ ਇਹ ਸੋਚਦਾ ਕਿ ਕੀ ਪਤਾ ਹੈ ਕਿਹੜੇ ਵੇਲੇ ਕੋਈ ਕਰਿਸ਼ਮਾ ਵਾਪਰ ਜਾਵੇ, ਕੀ ਪਤਾ ਹੈ ਕਦ ਕੋਈ ਘਟਨਾ ਮੇਰੇ ਮਨ ਨੂੰ ਟੁੰਬ ਜਗਾਵੇ। ਜੀਵਨ ਆਖ਼ਰ ਹਾਦਸਿਆਂ, ਘਟਨਾਵਾਂ ਦਾ ਨਾਂ ਹੀ ਹੈ। ਜੀਵਨ ਬਾਰੇ ਇਹ ਵੀ ਹੈ ਕਿ ਸਦਾ ਇਹ ਇੱਕੋ ਤਰ੍ਹਾਂ ਨਹੀਂ ਰਹਿੰਦਾ, ਰੰਗ ਵਟਾਉਂਦਾ ਰਹਿੰਦਾ ਹੈ, ਕਦੇ ਕੁਝ, ਕਦੇ ਕੁਝ। ਸੋ ਮੈਂ ਇਹ ਵੀ ਸੋਚਦਾ ਕਿ ਸ਼ਾਇਦ ਮਨਾਲੀ ਜਾਣ ਨਾਲ ਹੀ ਮੇਰੇ ਵਿੱਚ ਕੋਈ ਫ਼ਰਕ ਪੈ ਜਾਵੇ। ਪਰ ਮਨਾਲੀ ਜਾਣ ਨਾਲ ਵੀ ਮੇਰੇ ਵਿੱਚ ਕੋਈ ਫ਼ਰਕ ਨਾ ਪਿਆ, ਸਗੋਂ ਹੋਰ ਉਦਾਸ ਹੋ ਗਿਆ। ਮੈਨੂੰ ਲੱਗਦਾ, ਸਾਰੀ ਦੁਨੀਆ ਅੱਗੇ ਨਿਕਲ ਗਈ ਹੈ, ਮੈਂ ਸਭ ਤੋਂ ਪਿੱਛੇ ਖੜ੍ਹਾ ਹਾਂ। ਸਮਾਂ ਉਡਾਰੀ ਮਾਰ ਗਿਆ, ਪਲੋ-ਪਲ ਉਹ ਮੇਰੇ ਕੋਲੋਂ ਦੂਰ ਹੁੰਦਾ ਜਾਂਦਾ ਹੈ, ਪਰ ਮੈਂ ਉਸੇ ਥਾਂ ਹਾਂ। ਮਨਾਲੀ ਵਿੱਚ ਬਿਆਸ ਦਰਿਆ ਬਹੁਤ ਤੇਜ਼ ਵਗਦਾ ਹੈ। ਸ਼ੂਕਦਾ, ਫੁੰਕਾਰਦਾ ਤੇ ਝਈਆਂ ਲੈ-ਲੈ ਆਉਂਦਾ ਹੈ। ਸਾਰੀ ਵਾਦੀ ਇਸ ਦਰਿਆ ਦਾ ਸ਼ੋਰ ਸੁਣਦੀ ਰਹਿੰਦੀ ਹੈ। ਛੱਲਾਂ ਵਾਲਾ, ਬਿਫਰਿਆ ਤੇ ਝੱਗੋ-ਝੱਗ ਬਿਆਸ ਉੱਥੇ ਏਕਣ ਸ਼ੋਰ ਪਾਉਂਦਾ ਹੈ, ਜਿਸ ਤਰ੍ਹਾਂ ਕੋਈ ਡਰਿਆ ਘੋੜਾ ਜੰਗ ਦੇ ਮੈਦਾਨ ਵਿੱਚੋਂ ਹਿਣਹਿਣਾ ਕੇ ਭੱਜਦਾ ਹੋਵੇ। ਮੈਨੂੰ ਇਹ ਦਰਿਆ ਵੀ ਰੋਜ਼ ਪਿੱਛੇ ਛੱਡਦਾ ਜਾਂਦਾ ਸੀ। ਕਈ ਵਾਰ ਮੈਂ ਇਸ ਦਰਿਆ ਨੂੰ ਸਮੇਂ ਵਾਂਗ ਹੀ ਸਮਝਦਾ ਜਾਂ ਸਮੇਂ ਨੂੰ ਇਸ ਦਰਿਆ ਵਾਂਗ, ਜੋ ਝਲਵਲਾ ਖੌਰੂ ਪਾਉਂਦਾ ਏਕਣ ਵਗਿਆ ਜਾਂਦਾ ਸੀ ਕਿ ਕੋਈ ਵੀ ਉਸ ਨੂੰ ਫੜ ਨਾ ਸਕੇ। ਇਸ ਸਮੇਂ ਦੀ, ਇਸ ਘੋੜੇ ਦੀ ਕੌਣ ਵਾਗ ਫੜ ਸਕਦਾ ਹੈ? ਉਹ ਕਰਮਾਂ ਵਾਲੇ ਹੁੰਦੇ ਹਨ ਜੋ ਸਮੇਂ ਦੀ ਵਾਗ ਫੜਦੇ ਹਨ ਜਾਂ ਉਸ ਨਾਲ ਪੈਰ ਮਿਲਾ ਕੇ ਤੁਰਦੇ ਜਾਂ ਉਸ ਤੋਂ ਅੱਗੇ ਲੰਘਦੇ ਹਨ। ਮੈਂ ਕਰਮਾਂ ਵਾਲਾ ਨਹੀਂ ਸਾਂ, ਕਰਮਾਂ ਦਾ ਮਾਰਿਆ ਹੋਇਆ ਸਾਂ। ਇੰਨਾ ਬਦਨਸੀਬ ਕਿ ਇਸ ਦਰਿਆ ਦੇ ਕੰਢੇ ਉੱਤੇ ਪੱਥਰ ਹੋਇਆ ਬੈਠਾ ਉਹਨੂੰ ਵਗਦੇ ਜਾਂਦੇ ਨੂੰ ਦੇਖਦਾ ਰਹਿੰਦਾ। ਮੇਰੇ ਉੱਤੇ ਉਸਦੀ ਤੇਜ਼ ਰਵਾਨੀ ਦਾ ਕੋਈ ਅਸਰ ਨਾ ਹੁੰਦਾ।
ਕਈ ਵਾਰ ਦਰਿਆ ਦੀ ਹਿੱਕ ਵਿੱਚ ਘੁੰਮਣ-ਘੇਰੀ ਪੈਂਦੀ, ਕਈ ਵਾਰ ਘੁਮਕਾਰਾਂ ਖਾ ਕੇ ਉੱਚੀਆਂ ਛੱਲਾਂ ਆਉਂਦੀਆਂ ਤੇ ਕਈ ਵਾਰ ਉਹ ਮੇਰੇ ਵੱਲ ਵੀ ਲਪਕ-ਲਪਕ ਪੈਂਦੀਆਂ। ਪਰ ਮੇਰੀ ਚੁੱਪ-ਚਪੀਤੀ ਹਿੱਕ ਵਿੱਚ ਕੋਈ ਲਹਿਰ ਨਾ ਜਾਗਦੀ। ਮੇਰਾ ਮਨ ਖਲੋਤਾ ਰਹਿੰਦਾ, ਕਦੇ ਕੋਈ ਝਰਨਾਹਟ ਨਾ ਛਿੜਦੀ। ਮੇਰੇ ਸੁੱਤੇ ਸੀਨੇ ਵਿੱਚੋਂ ਕੋਈ ਵੀ ਵੇਂਗ ਹੁੰਗਾਰਾ ਨਾ ਦਿੰਦਾ। ਲੱਖਾਂ ਰੰਗ ਵਟਾ-ਵਟਾ ਕੇ ਇਸ ਦਰਿਆ ਦੀਆਂ ਛੱਲਾਂ ਆਉਂਦੀਆਂ, ਲੱਖ ਰੰਗਾਂ ਦੀਆਂ ਲਹਿਰਾਂ ਹੁੰਦੀਆਂ, ਪਰ ਮੈਂ ਬਿਲਕੁਲ ਬੇਰੰਗ ਹੁੰਦਾ। ਮੇਰਾ ਮਨ ਪ੍ਰੇਰ ਨਾ ਹੁੰਦਾ। ਸਗੋਂ ਜਿੰਨੇ ਰੰਗਾਂ ਵਾਲੀ ਇਸ ਦਰਿਆ ਦੀ ਛਹਿਬਰ ਹੁੰਦੀ, ਓਨੀ ਹੀ ਵੱਧ ਮੁਰਦੇ ਹਾਣੀ ਮੇਰੇ ਉੱਤੇ ਛਾ ਜਾਂਦੀ। ਜਿੰਨਾ ਵੀ ਉਹ ਤੇਜ਼ ਦੌੜਦਾ, ਓਨਾ ਹੀ ਮੈਂ ਸੁਸਤ ਹੋ ਜਾਂਦਾ। ਮੈਂ ਸੋਚਦਾ, ਹੁਣ ਮੈਂ ਕਦੇ ਇਸ ਨਾਲ ਰਲ ਨਹੀਂ ਸਕਦਾ। ਸਾਰੀ ਦੁਨੀਆ, ਮੈਂ ਸੋਚਦਾ, ਕੁਝ ਨਾ ਕੁਝ ਕਰ ਰਹੀ ਹੈ, ਮੈਂ ਹੀ ਨਹੀਂ ਹਾਂ ਕਰ ਸਕਦਾ ਕੁਝ। ਸਾਰੀ ਕੁਦਰਤ, ਮੈਂ ਸੋਚਦਾ, ਕੰਮਾਂ ਵਿੱਚ ਗਲਤਾਨ ਹੈ। ਚੰਦ, ਸੂਰਜ, ਹਵਾ, ਪਾਣੀ ਸਾਰੇ ਹੀ ਕੁਝ ਨਾ ਕੁਝ ਕਰਦੇ ਹਨ, ਮੈਂ ਹੀ ਨਹੀਂ ਹਾਂ ਕਰਦਾ ਕੁਝ। ਹਰ ਕਿਸੇ ਦੇ ਅਰਥ ਹਨ, ਮੇਰੇ ਹੀ ਕੋਈ ਅਰਥ ਨਹੀਂ ਹਨ। ਸਾਰੇ ਰੁੱਝੇ ਹੋਏ ਹਨ, ਮੈਨੂੰ ਹੀ ਕੋਈ ਕੰਮ ਨਹੀਂ ਹੈ। ਮੈਂ ਹੀ ਕਿਸੇ ਦੇ ਕੰਮ ਦਾ ਨਹੀਂ। ਇੱਕ ਹਕੀਰ ਹੀ ਕੋਈ ਲੋੜ ਨਹੀਂ। ਰੋੜੇ, ਪੱਥਰ, ਮਿੱਟੀ, ਕੰਕਰ ਸਭ ਹੀ ਕਿਸੇ ਨਾ ਕਿਸੇ ਕੰਮ ਦੇ ਹਨ। ਇੱਕ ਨਿਗੂਣਾ ਸੁੱਕਾ ਕੱਖ ਵੀ ਲੱਖਾਂ ਕੰਮ ਆਉਂਦਾ ਹੈ। ਮੈਂ ਹੀ ਕਿਸੇ ਕੰਮ ਦਾ ਨਹੀਂ। ਕੱਖ ਦੀ ਕੋਈ ਲੋੜ ਹੈ, ਮੇਰੀ ਲੋੜ ਨਹੀਂ ਹੈ। ਕਈ ਵਾਰ ਮੈਂ ਇੱਕ ਨਿਗੂਣੇ ਕੱਖ ਵੱਲ ਹੀ ਦੇਖਦਾ ਰਹਿੰਦਾ। ਕਈ ਵਾਰ ਮੈਂ ਰੋੜਾਂ ਨੂੰ ਜਾਂ ਕੰਕਰੀਆਂ ਨੂੰ ਤੱਕਣ ਲੱਗਦਾ। ਕਈ ਵਾਰ ਮੈਂ ਇੱਕ ਹਕੀਰ ਜ਼ਰੇ ਨੂੰ ਅਹਿਮੀਅਤ ਦਿੰਦਾ, ਉਹਦੇ ਵੱਲ ਹੀ ਤੱਕਦਾ ਰਹਿੰਦਾ। ਮੈਨੂੰ ਲੱਗਦਾ ਜਿਵੇਂ ਉਹ ਜ਼ਰਾ ਮੇਰੇ ਨਾਲੋਂ ਚੰਗਾ ਹੈ। ਕਈ ਵਾਰ ਮੈਂ ਉਹਨਾਂ ਵਰਗਾ ਹੋਣ ਲਈ ਹੀ ਤਰਸਦਾ। ਕਦੇ-ਕਦੇ ਮੈਂ ਸੋਚਦਾ ਕਿ ਰੁੱਖ ਹੋਣਾ ਚੰਗਾ ਹੈ, ਰੁੱਖਾਂ ਨੂੰ ਕੋਈ ਗ਼ਮ ਨਹੀਂ। ਰਾਹ ਹੋਣਾ ਚੰਗਾ ਹੈ, ਰਾਹਾਂ ਨੂੰ ਕੋਈ ਚਿੰਤਾ ਨਹੀਂ। ਥਾਂ ਹੋਣਾ ਚੰਗਾ ਹੈ, ਥਾਵਾਂ ਨੂੰ ਕੋਈ ਸੋਗ ਨਹੀਂ। ਕੁਝ ਵੀ ਹੋਣਾ ਚੰਗਾ ਹੈ, ਬੰਦਾ ਹੋਣਾ ਚੰਗਾ ਨਹੀਂ। ਘੱਟੋ-ਘੱਟ ਮੇਰੇ ਵਰਗਾ ਬੰਦਾ ਹੋਣਾ ਚੰਗਾ ਨਹੀਂ।
ਪਸ਼ੂ ਅਤੇ ਪੰਛੀ ਵੀ। ਮੈਂ ਹੋਣਾ ਚਾਹੁੰਦਾ ਕਦੇ-ਕਦੇ, ਪਰ ਮੈਂ ਫੇਰ ਸੋਚਦਾ ਕਿ ਪਸ਼ੂ ਤੇ ਪੰਛੀ ਵੀ ਗ਼ਮਗੀਨ ਹੁੰਦੇ ਹੋਣਗੇ। ਉਹਨਾਂ ਵਿੱਚ ਵੀ ਮੇਰੇ ਵਾਂਗ ਕੋਈ ਬਦਨਸੀਬ ਹੋ ਸਕਦਾ। ਇਸ ਲਈ ਮੈਂ ਸੋਚਦਾ ਕਿ ਉਹ ਹੋਣਾ ਚੰਗਾ ਹੈ ਜਿਸ ਵਿੱਚ ਦਿਲ ਤੇ ਜਾਨ ਨਾ ਹੋਵੇ। ਚਿੰਤਾ ਅਤੇ ਝੋਰੇ ਸਿਰਫ਼ ਦਿਲ ਤੇ ਜਾਨ ਦੇ ਵੈਰੀ ਹਨ। ਮਨਾਲੀ ਵਿੱਚ ਦੋ ਰੁੱਖ ਸਨ, ਬਿਲਕੁਲ ਸੁੱਕੇ, ਟੁੰਡ-ਮੁੰਡ। ਬਾਜ਼ਾਰ ਦੇ ਚੁਰਸਤੇ ਵਿੱਚ ਉਹ ਨੁੱਕਰ 'ਤੇ ਖੜ੍ਹੇ ਸਨ। ਸਾਰੀ ਸਬਜ਼ ਵਾਦੀ ਵਿੱਚ ਸਿਰਫ਼ ਉਹੀਓ ਰੁੱਖ ਸਨ ਜੋ ਬਿਲਕੁਲ ਸੁੱਕੇ ਖੜ੍ਹੇ ਰਹਿੰਦੇ ਸਨ। ਕਦੇ-ਕਦੇ ਮੈਂ ਸੋਚਦਾ, ਬਿਲਕੁਲ ਇਹਨਾਂ ਵਰਗਾ ਹਾਂ। ਨਹੀਂ, ਫੇਰ ਮੈਂ ਸੋਚਦਾ, ਮੈਂ ਇਹਨਾਂ ਵਰਗਾ ਨਹੀਂ ਹਾਂ। ਇਹ ਮੇਰੇ ਨਾਲੋਂ ਚੰਗੇ ਹਨ। ਇਹਨਾਂ ਉੱਤੇ ਕਦੇ ਨਾ ਕਦੇ ਫੇਰ ਬਹਾਰ ਆ ਸਕਦੀ ਹੈ। ਮੇਰੇ ਉੱਤੇ ਕਦੇ ਵੀ ਹੁਣ ਬਹਾਰ ਨਹੀਂ ਆਵੇਗੀ। ਮਨਾਲੀ ਵਿੱਚ ਹਜ਼ਾਰਾਂ ਰੰਗ ਸਨ। ਸੌ-ਸੌ ਰੰਗ ਦਾ ਦਿਨ ਹੁੰਦਾ ਤੇ ਸੌ-ਸੌ ਰੰਗ ਦੀ ਰਾਤ ਹੁੰਦੀ। ਸੌ-ਸੌ ਰੰਗ ਪਹਾੜ ਵਟਾਉਂਦੇ, ਸੌ-ਸੌ ਰੰਗ ਦੇ ਬੱਦਲ ਹੁੰਦੇ। ਪਰ ਮੇਰੇ ਬਦਨਸੀਬ ਉੱਤੇ ਕੇਵਲ ਇੱਕੋ ਰੰਗ ਹੁੰਦਾ, ਗ਼ਮ ਤੇ ਚੁੱਪ ਦਾ ਕਾਲਾ ਰੰਗ। ਗ਼ਮ ਦਾ ਕਾਲਾ ਰੰਗ ਪੱਥਰ ਮੇਰੀ ਹਿੱਕ ਵਿੱਚ ਜੰਮਿਆ ਪਿਆ ਸੀ। ਕਾਲੀ ਬੱਜਰ ਚੁੱਪ ਮੇਰੀ ਗਰਦਨ ਨੱਪੀ ਬੈਠੀ ਸੀ। ਧੰਨਵਾਦ।